ਸਤਿ ਸ਼੍ਰੀ ਅਕਾਲ ਦੋਸਤੋ, ਸਾਡਾ ਚੈਨਲ ਦੇਖ ਰਹੇ ਸਾਰੇ ਪੰਜਾਬੀਆਂ ਦਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਕਰਜ਼ਾ ਮਾਫੀ ਨੂੰ ਲੈ ਕੇ ਜੀ ਜਿਹੜੀ ਖਬਰ ਲੈ ਕੇ ਆਏ ਜੀ ਤੁਹਾਡੇ ਲਈ, ਜਿਹੜੀ ਨੈਸ਼ਨਲ ਲੈਵਲ ਤੋਂ ਨਿਕਲ ਕੇ ਆ ਰਹੀ ਹੈ। ਬਹੁਤ ਸਮਾਂ ਬਾਅਦ ਜਿਹੜਾ ਹੈਗਾ ਜੀ ਕਰਜ਼ਾ ਮਾਫੀ ਦਾ ਜਿਹੜਾ ਮੁੱਦਾ ਉੱਠਿਆ ਹੈ ਤੇ ਕਰਜ਼ਾ ਮਾਫੀ ਕਿੱਥੇ ਹੋਈ ਹੈ ਜੀ, ਕਿੰਨੀ ਹੋਈ ਹੈ ਤੇ ਕਿਸ ਦੇ ਜਿਹੜਾ ਹੈਗਾ ਜੀ ਕਿਸ ਵੇਰਵਿਆਂ ਦੇ ਨਾਲ ਹੋਈ ਹੈ, ਇਹ ਸਾਰਾ ਤੁਹਾਨੂੰ ਦੱਸਾਂਗੇ ਜੀ। ਅਗਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ, ਤਾਂ ਕਿ ਤੁਹਾਨੂੰ ਜਿਹੜੀਆਂ ਸਾਰੀਆਂ ਖਬਰਾਂ ਨੇ ਜੀ ਇੰਪੋਰਟੈਂਟ ਜਿਹੜੀਆਂ ਤੁਹਾਡੇ ਲਈ ਹੁੰਦੀਆਂ ਨੇ, ਉਹ ਮਿਲਦੀਆਂ ਰਹਿਣ ਜੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ। ਸੋ ਦੋਸਤੋ, ਕਿਸਾਨਾਂ ਨੂੰ ਮਿਲੀ ਵੱਡੀ ਰਾਹਤ, ਸਰਕਾਰ ਨੇ ਮੁਆਫ ਕੀਤੇ 2 ਲੱਖ ਤੱਕ ਦਾ ਕਰਜ਼ਾ। ਹਾਂਜੀ ਦੋਸਤੋ, ਜਿਹੜਾ 2 ਲੱਖ ਤੱਕ ਦਾ ਕਰਜ਼ਾ ਜੀ ਕਿਸਾਨਾਂ ਦਾ, ਕਿਸਾਨ ਵੀਰਾਂ ਦਾ, ਉਹ ਮਾਫ ਕਰ ਦਿੱਤਾ ਗਿਆ ਜੀ ਸਰਕਾਰ ਦੁਆਰਾ। ਕਿੱਥੇ ਹੋਇਆ ਦੋਸਤੋ, ਇਹ ਵੀ ਤੁਹਾਨੂੰ ਦੱਸਾਂਗੇ ਜੀ। ਜਿਹੜਾ 2 ਲੱਖ ਤੱਕ ਦਾ ਕਰਜ਼ਾ ਜੀ, ਉਹ ਸਰਕਾਰ ਨੇ ਮਾਫ ਕਰ ਦਿੱਤਾ ਹੈ, ਕਿਉਂਕਿ ਜਿਹੜੇ ਕਿਸਾਨ ਨੇ ਜੀ ਬਹੁਤ ਮਿਹਨਤ ਕਰਦੇ ਨੇ, ਤੁਹਾਨੂੰ ਪਤਾ ਹੈ ਜੀ, ਕਿਉਂਕਿ ਕਈ ਵਾਰ ਜਿਹੜੀ ਫਸਲ ਹੈ ਉਹ ਨੁਕਸਾਨੀ ਜਾਂਦੀ ਹੈ, ਉਹਦਾ ਮੁਆਵਜ਼ਾ ਨਹੀਂ ਮਿਲਦਾ ਸਹੀ ਟਾਈਮ ਦੇ ਉੱਪਰ ਜਾਂ ਮੁਆਵਜ਼ਾ ਬਹੁਤ ਥੋੜ੍ਹਾ ਮਿਲਦਾ ਹੈ। ਇਸ ਕਰਕੇ ਜਿਹੜਾ ਸਰਕਾਰ ਨੇ ਜੀ ਇਸ ਚੀਜ਼ ਦਾ ਹੱਲ ਲੱਭਿਆ ਹੈ, ਪ੍ਰਾਵਧਾਨ ਲੱਭਿਆ ਕਿ ਉਹਨਾਂ ਦਾ ਜਿਹੜਾ 2 ਲੱਖ ਤੱਕ ਦਾ ਕਰਜ਼ਾ ਹੈ, ਅਗਰ ਉਹਨਾਂ ਦਾ ਕੋਈ ਫਸਲ ਖਰਾਬ ਕਰਨ ਕਰਕੇ ਲਿਆ ਉਹਨਾਂ ਨੇ ਜਾਂ ਕੋਈ ਰੇਹਾਂ ਸਪਰੇਹਾਂ ਖਰੀਦਣ ਦੇ ਲਈ ਲਿਆ ਜਾਂ ਹੋਰ ਕੋਈ ਮਸ਼ੀਨਰੀ ਛੋਟੀ ਮੋਟੀ ਖਰੀਦਣ ਦੇ ਲਈ 2 ਲੱਖ ਤੱਕ ਦਾ ਜਿਹੜਾ ਕਰਜ਼ਾ ਲਿਆ ਹੋਇਆ, ਉਹ ਸਰਕਾਰ ਮਾਫ ਕਰ ਰਹੀ ਹੈ ਜੀ। ਸੋ ਇਹ ਜਿਹੜੀ ਖਬਰ ਹੈ ਜੀ, ਇਹ ਸੈਂਟਰ ਵੱਲੋਂ ਨਿਕਲ ਕੇ ਆ ਰਹੀ ਹੈ ਜੀ। ਕਿਸਾਨਾਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ ਕਿ ਜਿਹੜੇ ਕਿਸਾਨਾਂ ਦੀ ਆਰਥਿਕ ਸਮੱਸਿਆ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜੀ, ਜਿਹੜੀ ਤੇਲੰਗਾਨਾ ਸਟੇਟ ਹੈ, ਤੇਲੰਗਾਨਾ ਦੇ ਜਿਹੜੇ ਮੁੱਖ ਮੰਤਰੀ ਹੈ ਜੀ ਰੇਵੰਤ ਰੈਡੀ, ਉਹਨੇ ਕਰਜ਼ਾ ਮਾਫੀ ਦਾ ਐਲਾਨ ਕੀਤਾ ਹੈ ਜੀ ਕਿ ਜਿਹੜੀ ਕਰਜ਼ਾ ਮਾਫੀ ਹੈ, ਜਿਹੜੇ ਲੋਕਾਂ ਨੇ ਜੀ 2018 ਤੋਂ ਲੈ ਕੇ 2023 ਦੇ ਵਿਚਾਲੇ ਜਿਹੜਾ ਹੈਗਾ ਜੀ ਕਰਜ਼ਾ ਲਿਆ ਜੀ 2 ਲੱਖ ਤੱਕ ਦਾ, ਤਾਂ ਉਹਨਾਂ ਦਾ ਕਰਜ਼ਾ ਜਿਹੜਾ ਜੀ ਰੈਡੀ ਵੱਲੋਂ, ਜਿਹੜਾ ਮੁੱਖ ਮੰਤਰੀ ਹੈ ਜੀ ਤੇਲੰਗਾਨਾ ਦਾ, ਉਹਦੇ ਵੱਲੋਂ ਜਿਹੜਾ ਮਾਫ ਕਰ ਦਿੱਤਾ ਜਾਊਗਾ। ਰੈਡੀ ਨੇ ਕਿਹਾ ਜੀ, ਕੈਬਨਿਟ 12 ਦਸੰਬਰ 2018 ਤੋਂ ਲੈ ਕੇ 9 ਦਸੰਬਰ 2023 ਤੱਕ 5 ਸਾਲ ਦੇ ਸਮੇਂ ਲਈ ਸੂਬੇ ਦੇ ਕਿਸਾਨ ਵੱਲੋਂ ਲਏ ਗਏ 2 ਲੱਖ ਤੱਕ ਦੇ ਕਰਜ਼ੇ ਨੂੰ ਮਾਫ ਕਰਨ ਦਾ ਐਲਾਨ ਕੀਤਾ ਗਿਆ ਹੈ। ਮੁੱਖ ਮੰਤਰੀ ਨੇ ਕਿਹਾ ਕਿ ਸ਼ਰਤਾਂ ਸਮੇਤ ਕਰਜ਼ਾ ਮਾਫੀ ਦੇ ਵੇਰਵਿਆਂ ਦਾ ਐਲਾਨ ਜਲਦੀ ਸਰਕਾਰੀ ਆਦੇਸ਼ਾਂ ਵਿੱਚ ਕੀਤਾ ਜਾਵੇਗਾ। ਰੈਡੀ ਅੱਗੇ ਨੇ ਕਿਹਾ ਹੈ ਕਿ ਕਰਜ਼ ਮਾਫੀ ਨਾਲ ਸੂਬੇ ਦੇ ਖਜ਼ਾਨਾ ਤੇ 31,000 ਕਰੋੜ ਰੁਪਏ ਦਾ ਬੋਝ ਪਊਗਾ ਜੀ। 31,000 ਕਰੋੜ ਰੁਪਏ ਜਿਹੜਾ ਉਹਨਾਂ ਨੇ ਖਾਕਾ ਤਿਆਰ ਕਰ ਲਿਆ ਜੀ ਤੇ ਇਹ ਜਿਹੜਾ ਹੈਗਾ ਜੀ ਕਰਜ਼ਾ ਤੇਲੰਗਾਨਾ ਦੇ ਵਿੱਚ 2 ਲੱਖ ਤੱਕ ਦਾ ਜਿਹੜਾ ਕਰਜ਼ਾ ਜੀ ਕਿਸਾਨਾਂ ਦਾ, ਉਹ ਮਾਫ ਕਰ ਦਿੱਤਾ ਗਿਆ ਜੀ। ਸੋ ਅਸੀਂ ਪੂਰੀ ਪੂਰੀ ਆਸ ਕਰਦੇ ਹਾਂ ਕਿ ਜਿਹੜੀ ਸਰਕਾਰ, ਪੰਜਾਬ ਸਰਕਾਰ ਆ, ਉਹ ਵੀ ਕਿਸਾਨਾਂ ਦੇ ਲਈ ਜ਼ਰੂਰ ਕੁਝ ਕਰੂਗੀ ਇਸ ਨੂੰ ਦੇਖ ਕੇ। ਪੰਜਾਬ ਦੇ ਵਿੱਚ ਵੀ ਬਹੁਤ ਸਾਰੇ ਜਿਹੜੇ ਮੱਧਮ ਵਰਗ ਕਿਸਾਨ ਨੇ, ਉਹਨਾਂ ਨੇ ਕਰਜ਼ੇ ਲਏ ਹੋਏ ਨੇ ਜੀ ਆਪਣੇ ਕੋਈ ਛੋਟੀ ਮਸ਼ੀਨਰੀ ਖਰੀਦਣ ਦੇ ਲਈ ਜਾਂ ਕੋਈ ਆਪਣੇ ਜਿਹੜਾ ਹੈਗਾ ਛੋਟੇ-ਮੋਟੇ ਕੰਮਕਾਰ ਕਰਨ ਦੇ ਲਈ, ਕਿਉਂਕਿ 2 ਲੱਖ ਦੀ ਰਕਮ ਕੋਈ ਜ਼ਿਆਦਾ ਵੱਡੀ ਨਹੀਂ ਹੁੰਦੀ। ਅਗਰ ਤੁਸੀਂ ਕੁਝ ਵੀ ਕਰਨਾ ਚਾਹੁੰਦੇ ਹੋ, ਕੋਈ ਵਧੀਆ ਟਰੈਕਟਰ ਵੀ 2 ਲੱਖ ਦੇ ਵਿੱਚ ਸ਼ਾਇਦ ਨਹੀਂ ਆਉਂਦਾ ਦੋਸਤੋ। ਸੋ ਦੋਸਤੋ, ਗੱਲ ਕੀ ਹੈ ਕਿ ਅਗਰ ਕਿਸੇ ਨੇ 2 ਲੱਖ ਤੱਕ ਦਾ ਕਿਰਾਇਆ ਜਿਹੜਾ ਕਰਜ਼ਾ ਲਿਆ ਹੈ, ਉਹ ਇੱਕ ਜਿਹੜਾ ਮੱਧਮ ਵਰਗੀ ਕਿਸਾਨ ਹੈ, ਤਾਂ ਉਹਨਾਂ ਦਾ 2 ਜਾਂ 3 ਲੱਖ ਤੱਕ ਦਾ ਜਿਹੜਾ ਕਰਜ਼ਾ ਹਰੇਕ ਕਿਸਾਨ ਦਾ ਮਾਫ ਕਰ ਦੇਣਾ ਚਾਹੀਦਾ ਪੰਜਾਬ ਸਰਕਾਰ ਦੁਆਰਾ ਵੀ, ਕਿਉਂਕਿ ਹੋਰ ਵੀ ਬਹੁਤ ਸਾਰੇ ਜਿਹੜੇ ਪਬਲਿਸਿਟੀ ਦੇ ਉੱਪਰ ਪੈਸੇ ਲੱਗਦੇ ਨੇ, ਤੁਹਾਨੂੰ ਪਤਾ ਹੀ ਹੈ ਨਾ ਵੀਰੋ, ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਸਕੀਮਾਂ ਨੇ ਜਿਨ੍ਹਾਂ ਦਾ ਕੋਈ ਹਜੇ ਤੱਕ ਜ਼ਿਆਦਾ ਲਾਭ ਵੀ ਨਹੀਂ ਹੁੰਦਾ। ਉਹਦੀ ਬਜਾਏ ਅਗਰ ਕੋਈ ਕਿਸਾਨਾਂ ਵੱਲ ਦੇਖਿਆ ਜਾਵੇ ਜਾਂ ਮਜ਼ਦੂਰ ਭਾਈਆਂ ਵੱਲ ਦੇਖਿਆ ਜਾਵੇ, ਤਾਂ ਵੀ ਜਿਹੜੀ ਸਰਕਾਰ ਦੀ ਜਿਹੜੀ ਇੱਕ ਸੁਚੱਜੀ, ਜੋ ਕਹਿ ਸਕਦੇ ਹਾਂ, ਇੱਕ ਸਕੀਮ ਹੋਊਗੀ ਸਾਰੇ ਕਿਸਾਨਾਂ ਤੇ ਮਜ਼ਦੂਰਾਂ ਦੇ ਲਈ। ਸੋ ਦੋਸਤੋ, ਐਵੇਂ ਦੀਆਂ ਖਬਰਾਂ ਜਾਣਨ ਦੇ ਲਈ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਤੇ ਬੁਢਾਪਾ ਪੈਨਸ਼ਨ 2500 ਕਦੋਂ ਹੋ ਰਹੀ ਹੈ ਤੇ ਰੱਖੜੀ ਤੇ 1000 ਰੁਪਿਆ ਜਿਹੜਾ ਕਿਵੇਂ ਮਿਲੇਗਾ, ਫਾਰਮ ਭਰਨ ਦੀ ਲੋੜ ਹੈ ਜਾਂ ਨਹੀਂ, ਉਹ ਸਾਰਾ ਜਿਹੜਾ ਸਾਡੇ ਚੈਨਲ ਦੇ ਉੱਪਰ ਸਾਰੀ ਪੂਰੀ ਪੂਰੀ ਡਿਟੇਲ ਦਿੱਤੀ ਜਾਂਦੀ ਹੈ। ਹੁਣ ਜਿਹੜੀ 1500 ਰੁਪਏ ਪੈਨਸ਼ਨ ਹੈ, ਉਹ ਤੁਹਾਡੇ ਖਾਤਿਆਂ ਦੇ ਵਿੱਚ ਪੈ ਚੁੱਕੀ ਹੈ। ਅਗਰ ਤੁਹਾਡੀ ਪੈਨਸ਼ਨ ਨਹੀਂ ਲੱਗ ਰਹੀ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ, ਅਸੀਂ ਤੁਹਾਨੂੰ ਪੂਰਾ ਪੂਰਾ ਜਵਾਬ ਸਹੀ ਤਰੀਕੇ ਨਾਲ ਦੇਵਾਂਗੇ ਜੀ। ਚੈਨਲ ਨਾਲ ਜੁੜੇ ਰਹੋ, ਤੁਹਾਡਾ ਅੱਜ ਦਾ ਦਿਨ ਬਹੁਤ ਵਧੀਆ ਜਾਵੇ। ਧੰਨਵਾਦ।